Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਪਰਾਗਦਾਸ ਦੇ ਧੂਣੇ ਤੋਂ ਇੱਕ ਇੱਕ ਕਰਕੇ ਬੰਦੇ ਜਦੋਂ ਚਲੇ ਗਏ ਤਾਂ ਇਕੱਲੀ ਇਕੱਲੀ ਬੁੜੀ ਨੇ ਆਪਣਾ ਦੁੱਖ ਦੱਸਿਆ। ਉਹਦੇ ਕੋਲ ਇੱਕ ਡੱਬਾ ਸੀ ਜਿਸ ਵਿੱਚ ਕਈ ਪ੍ਰਕਾਰ ਦੇ ਤਵੀਤ ਬਣਾ ਬਣਾ ਕੇ ਰੱਖੇ ਹੋਏ ਸਨ। ਅਲੱਗ-ਅਲੱਗ ਤਵੀਤਾਂ ਦੀਆਂ ਅਲੱਗ-ਅਲੱਗ ਥਹੀਆਂ ਜਿਹੀਆਂ, ਜਿਵੇਂ ਬੈਂਕਾਂ ਵਾਲੇ ਨੋਟਾਂ ਦੀਆਂ ਥਹੀਆਂ ਬਣਾ ਕੇ ਰੱਖਦੇ ਹਨ। ਹਰ ਕਿਸੇ ਦਾ ਦੁੱਖ ਸੁਣ ਕੇ ਉਹ ਡੱਬੇ ਦਾ ਢੱਕਣ ਚੁੱਕਦਾ ਤੇ ਮਤਲਬ ਦੀ ਥਹੀ ਕੱਢਦਾ। ਉਸ ਵਿੱਚੋਂ ਦੋ, ਤਿੰਨ ਜਾਂ ਸੱਤ ਤਵੀਤ ਗਿਣ ਕੇ ਦੇ ਦਿੰਦਾ। ਕਿਸੇ ਨੂੰ ਤਵੀਤ ਨਾ ਦਿੰਦਾ ਤਾਂ ਧੂਣੇ ਦੀ ਸੁਆਹ ਦੀ ਪੁੜੀ ਬਣਾ ਕੇ ਦੇ ਦਿੰਦਾ। ਦੁਖੀ ਬੰਦਾ ਪਹਿਲਾਂ ਮੱਥਾ ਟੇਕਦਾ, ਇੱਕ ਰੁਪਈਆ, ਪੰਜ ਰੁਪਈਏ ਜਾਂ ਦਸ ਰੁਪਏ ਦਾ ਨੋਟ ਸੰਤਾਂ ਦੇ ਚਰਨਾਂ ਵਿੱਚ ਰੱਖਦਾ। ਮੱਥੇ ਦਾ ਮੁੱਲ ਸਾਹਮਣੇ ਰੱਖ ਕੇ ਹੀ ਪਰਾਗਦਾਸ ਤਵੀਤ ਦਿੰਦਾ। ਬਹੁਤੇ ਰੁਪਈਆਂ ਦਾ ਵਧੀਆ ਤਵੀਤ ਜਾਂ ਬਹੁਤੇ ਰੁਪਈਆਂ ਦੇ ਬਹੁਤੇ ਤਵੀਤ। ਪਰਾਗਦਾਸ ਦੀਆਂ ਲੰਮੀਆਂ ਭਾਰੀਆਂ ਸਿਰ ਦੀਆਂ ਜਟਾਂ, ਕੰਨਾਂ ਵਿੱਚ ਸੋਨੇ ਦੀਆਂ ਮੁੰਦਰਾਂ, ਗਲ ਭਗਵੇਂ ਰੰਗ ਦਾ ਲੰਮਾ ਚੌੜਾ ਚੋਲਾ ਤੇ ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ। ਧੂਣੇ ਉੱਤੇ ਬੈਠਣ ਵੇਲੇ ਉਹ ਆਪਣੀਆਂ ਖੜਾਵਾਂ ਨੂੰ ਇੱਕ ਪਾਸੇ ਲਾਹ ਕੇ ਰੱਖ ਦਿੰਦਾ। ਚੋਲੇ ਨੂੰ ਦੋ ਖੀਸੇ ਲਵਾ ਕੇ ਰੱਖਦਾ। ਮੱਥਾ ਟੇਕ ਕੇ ਅਗਲਾ ਰੁਪਈਏ ਧਰਦਾ ਤਾਂ ਉਹ ਝੱਟ ਉਹਨਾਂ ਨੂੰ ਚੁੱਕ ਕੇ ਖੀਸੇ ਵਿੱਚ ਪਾ ਲੈਂਦਾ। ਖੱਬੇ ਹੱਥ ਨਾਲ ਰੁਪਈਏ ਚੁੱਕੇ ਹੁੰਦੇ ਤਾਂ ਸੱਜੇ ਖੀਸੇ ਵਿੱਚ, ਸੱਜੇ ਹੱਥ ਨਾਲ ਰੁਪਈਏ ਚੁੱਕੇ ਹੁੰਦੇ ਤਾਂ ਖੱਬੇ ਖੀਸੇ ਵਿੱਚ। ਉਹ ਸਵੇਰੇ ਹੀ ਧੂਣੇ ਉੱਤੇ ਬੈਠ ਜਾਂਦਾ, ਬਾਰਾਂ ਵਜੇ ਉੱਠਦਾ, ਦੁਪਹਿਰ ਦੀ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦਾ। ਕਮਰਾ ਰਾਜੇ ਦੇ ਮਹਿਲ ਵਰਗਾ ਸੀ, ਪਰ ਸੰਗਤ ਉਸ ਕਮਰੇ ਨੂੰ ਸੰਤਾਂ ਦੀ ਕੁਟੀਆ ਹੀ ਕਹਿੰਦੀ। ਤਿੰਨ ਵਜੇ ਸੰਤ ਜਾਗਦੇ, ਬਦਾਮਾਂ ਦੀਆਂ ਗਿਰੀਆਂ ਪਾ ਕੇ ਉਬਲਿਆ ਦੁੱਧ ਪੀਂਦੇ, ਆਏ ਗਏ ਬੰਦਿਆਂ ਨਾਲ ਗਿਆਨ ਗੋਸ਼ਟ ਕਰਦੇ। ਪੰਜ ਵਜੇ ਧੂਣੇ ਉੱਤੇ ਫੇਰ ਜਾ ਬੈਠਦੇ ਤੇ ਲੋਕਾਂ ਦਾ ਕਸ਼ਟ ਨਿਵਾਰਨ ਕਰਦੇ। ਉੱਥੋਂ ਦਿਨ ਛਿਪੇ ਉੱਠਦੇ। ਉਹਨਾਂ ਦਾ ਖਾਸ ਚੇਲਾ ਰਾਤ ਨੂੰ ਜਦੋਂ ਉਹਨਾਂ ਕੋਲ ਇਕੱਲਾ ਬੈਠਦਾ ਤਾਂ ਬੱਕਰੀ ਦੇ ਥਣਾਂ ਵਾਂਗ ਭਰੇ ਦੋਵੇਂ ਖੀਸਿਆਂ ਨੂੰ ਪਰਾਗਦਾਸ ਹੱਥ ਪਾਉਂਦਾ। ਗੁਰੂ ਚੇਲਾ ਕਾਫੀ ਦੇਰ ਤੱਕ ਨੋਟ ਗਿਣਦੇ ਰਹਿੰਦੇ। ਸੰਤਾਂ ਦਾ ਇਹ ਖਾਸ ਚੇਲਾ ਕੋਠਿਆਂ ਦਾ ਹੀ ਇੱਕ ਜੱਟ ਸੀ, ਬਾਲ ਬੱਚੇਦਾਰ। ਘਰ ਵਿੱਚ ਸਭ ਕੁਝ ਸੀ, ਮੁੰਡੇ ਖੇਤੀ ਦਾ ਕੰਮ ਕਰਦੇ ਸਨ, ਪਰ ਆਪ ਉਹ ਹਮੇਸ਼ਾ ਹੀ ਸਾਧ ਦੇ ਡੇਰੇ ਤੇ ਰਹਿੰਦਾ। ਡੇਰੇ ਵਿੱਚ ਉਹਨੂੰ ਚਰਨਦਾਸ ਆਖਿਆ ਜਾਂਦਾ, ਮਹੰਤ ਚਰਨਦਾਸ। ਪਰਾਗਦਾਸ ਨੂੰ ਸੰਤ ਆਖਦੇ। ਸੰਤ ਪਰਾਗਦਾਸ ਨੂੰ ਮਹੰਤ ਚਰਨਦਾਸ ਉੱਤੇ ਪੂਰਾ ਵਿਸ਼ਵਾਸ ਸੀ। ਹਰ ਕੰਮ ਚਰਨਦਾਸ ਦੀ ਸਲਾਹ ਨਾਲ ਹੁੰਦਾ ਤੇ ਪੈਸੇ ਟਕੇ ਦਾ ਹਿਸਾਬ ਕਿਤਾਬ ਵੀ ਚਰਨਦਾਸ ਕੋਲ ਹੀ ਰਹਿੰਦਾ। ਦੋਵੇਂ ਤਿੰਨੇ ਬੁੜੀਆਂ ਜਦੋਂ ਤਵੀਤ ਲੈ ਕੇ ਉੱਠ ਖੜੀਆਂ ਤਾਂ ਹਰਨਾਮੀ ਉਵੇਂ ਦੀ ਉਵੇਂ ਬੈਠੀ ਸੀ, ਪੱਲਾ ਕੀਤਾ ਹੋਇਆ, ਕੁਝ ਬੋਲਦੀ ਨਹੀਂ ਸੀ। ਅਖੀਰ ਸੰਤਾਂ ਨੇ ਪੁੱਛਿਆ, ਤੂੰ ਭਾਈ, ਤੂੰ ਬੇਟਾ? ਮੈਂ ਤਾਂ ਬਾਬਾ ਜੀ, ਮੈਂ ਤਾਂ। ਉਹ ਬੋਲਦੀ ਬੋਲਦੀ ਰੁਕ ਗਈ। ਤੂੰ ਕੌਣ ਐ ਭਾਈ, ਕਿਹਦੇ ਘਰੋਂ? ਪਰਾਗਦਾਸ ਨੇ ਪੁੱਛਿਆ। ਮੈਂ ਦੇਖੀ ਨਾ, ਜੋਗਿੰਦਰ ਸੂੰ ਦੇ ਘਰੋਂ ਆ।
ਕੇਹਰ ਸਿਉਂ ਦੀ ਨੂੰਹ? ਕੇਹਰ ਸਿਉਂ ਸਹੁਰਾ ਸੀ ਮੇਰਾ। ਉਹ ਤਾਂ ਗੁਜ਼ਰ ਗਿਆ ਬਾਬਾ ਜੀ। ਪਹਿਲਾਂ ਭਾਈ ਤੈਨੂੰ ਕਦੇ ਦੇਖਿਆ ਨਹੀਂ, ਮੇਰੀ ਜਾਣ 'ਚ ਤੋਂ ਤੂੰ ਡੇਰੇ ਤਾਂ ਆਈ ਨਹੀਂ ਕਦੇ, ਹੈਂ? ਇੱਕ ਵਾਰ ਆਈ ਸੀ ਬਾਬਾ ਜੀ, ਪ੍ਰਤਾਪ ਸਿੰਘ ਦੀ ਨੂੰਹ ਸ਼ਿਆਮ ਕੌਰ ਲੈ ਕੇ ਆਈ ਸੀ ਮੈਨੂੰ। ਉਦੋਂ ਕੀ ਔਰ ਸੀ ਭਾਈ ਤੈਨੂੰ? ਉਦੋਂ ਬਾਬਾ ਜੀ ਸਹੁਰਾ ਮੇਰਾ ਐਵੇਂ ਅਵਾ ਤਵਾ ਬੋਲਦਾ ਰਹਿੰਦਾ ਸੀ, ਉਸ ਨੂੰ ਕਸਰ ਸੀ। ਉਦੋਂ ਗੁਰਚਰਨ ਨੂੰ ਕਹਿ ਕੇ ਤਵੀਤ ਲਿਆ ਸੀ। ਗੁਰਚਰਨ ਸੂਨੀ ਬੇਟਾ, ਚਰਨਦਾਸ ਕਹੋ, ਮਹੰਤ ਚਰਨਦਾਸ। ਹਾਂ ਬਾਬਾ ਜੀ, ਚਰਨਦਾਸ ਨੇ ਦਵਾਇਆ ਸੀ ਤਵੀਤ ਤੁਹਾਡੇ ਕੋਲ, ਦਵਾਈ ਵੀ ਦਿੱਤੀ ਸੀ ਪੀਣ ਨੂੰ। ਸੰਤ ਪ੍ਰਾਗਦਾਸ ਸਾਰੀ ਗੱਲ ਸਮਝ ਗਿਆ। ਉਹਨੇ ਪੁੱਛਿਆ, ਅੱਛਾ ਭਾਈ, ਹੁਣ ਕੀ ਤਕਲੀਫ ਆ ਤੈਨੂੰ? ਹੁਣ ਉਹੀ ਕਸਰ ਉਹਦੇ ਪੁੱਤ ਨੂੰ ਹੈ ਬਾਬਾ ਜੀ। ਕਿਵੇਂ ਬੋਲਦਾ, ਕੀ ਤਕਲੀਫ ਹੈ ਉਹਨੂੰ? ਬਸ ਬਾਬਾ ਜੀ, ਗੱਲ ਕੋਈ ਵੀ ਨਹੀਂ ਹੁੰਦੀ, ਮੈਂ ਇਸ ਨੂੰ ਸੋਟੀਆਂ ਨਾਲ ਕੁੱਟਣ ਲੱਗ ਪੈਂਦਾ। ਕਦੇ ਬੈਠਾ ਬੈਠਾ ਆਪਦਾ ਮੂੰਹ ਹੀ ਲਫੇੜਿਆਂ ਨਾਲ ਭੰਨ ਸਿੱਟਦਾ, ਸਿਰ ਦੇ ਵਾਲ ਪੁੱਟ ਲੈਂਦਾ, ਭਾਂਡੇ ਚਲਾ ਚਲਾ ਮਾਰਦਾ ਕੰਧਾਂ ਨਾਲ, ਹੱਥਾਂ 'ਚੋਂ ਡੰਡਾ ਆ ਜੇ ਮੈਨੂੰ ਧੇ ਧੇ। ਦੇਖੀ ਨਾ, ਮੈਨੂੰ ਤਾਂ ਲੱਗਦਾ ਕਿਸੇ ਨੇ ਕਰਵਾ ਤਾ ਉਹਨੂੰ ਕੁਛ। ਤੂੰ ਕੀ ਚਾਹੁੰਦੀ ਆ ਫਿਰ ਬੇਟਾ? ਉਹਦਾ ਕੋਈ ਪੱਕਾ ਇਲਾਜ ਕਰ ਦਿਓ ਬਾਬਾ ਜੀ। ਬਸ ਬੋਲੇ ਨਾ, ਸਿੱਧਾ ਹੋ ਕੇ ਖੇਤ ਦਾ ਕੰਮ ਕਰੇ, ਰਾਤ ਨੂੰ ਸੌਂ ਲੈਂਦਾ ਨਾ। ਦੇਖੀ ਨਾ, ਅੱਧੀ ਰਾਤ ਨੂੰ ਉੱਠ ਕੇ ਵਿਹੜੇ 'ਚ ਫਿਰਨ ਲੱਗ ਪਊ, ਮੂੰਹ 'ਚ ਪਤਾ ਨਹੀਂ ਕੀ ਬੁੜਬੁੜ ਬੋਲਦਾ। ਮੈਨੂੰ ਵੀ ਜਾਗ ਆ ਜਾਂਦੀ ਹੈ, ਡਰਦੀ ਰਹਿੰਦੀ ਆ ਕਿਤੇ ਮੈਨੂੰ ਕੋਈ ਸੱਟ ਪੇਟ ਹੀ ਨਾ ਮਾਰ ਦੇਵੇ। ਠੀਕ ਹੈ ਭਾਈ, ਪ੍ਰਾਗਦਾਸ ਨੇ ਖੰਗੂਰ ਮਾਰੀ। ਦੋ ਬੰਦੇ ਇੱਕ ਨੌਜਵਾਨ ਤੀਵੀਂ ਨੂੰ ਲੈ ਕੇ ਧੂਣੇ ਉੱਤੇ ਆਏ। ਪ੍ਰਾਗਦਾਸ ਕਹਿੰਦਾ, ਜਾ ਬੇਟਾ, ਤੂੰ ਉੱਠ ਕੇ ਚਰਨਦਾਸ ਨੂੰ ਮਿਲ ਲੈ, ਤੇਰੇ ਘਰ ਵਾਲੇ ਦਾ ਪੱਕਾ ਇਲਾਜ ਕਰ ਦਿਆਂਗੇ, ਬੋਲੂ ਵੀ ਨਹੀਂ ਤੇ ਰਾਤ ਨੂੰ ਨੀਂਦ ਵੀ ਆ ਜਾਇਆ ਕਰੂ। ਹਰਨਾਮੀ ਨੇ ਮੱਥਾ ਟੇਕਿਆ ਤੇ ਉੱਥੋਂ ਉੱਠ ਖੜੀ, ਚਰਨਦਾਸ ਨੂੰ ਮਿਲੀ। ਉਹ ਉਹਨੂੰ ਇੱਕ ਪਾਸੇ ਲੈ ਗਿਆ ਤੇ ਸਾਰੀ ਗੱਲ ਸੁਣੀ। ਕਹਿਣ ਲੱਗਿਆ, ਭਾਈ ਹਰਨਾਮ ਕੁਰੇ, ਤੂੰ ਕੱਲ ਆਥਣੇ ਗੇੜਾ ਮਾਰੀ, ਮੈਂ ਅੱਜ ਰਾਤ ਨੂੰ ਸੰਤਾਂ ਨਾਲ ਗੱਲ ਕਰੂੰਗਾ, ਤੂੰ ਫਿਕਰ ਰੱਤੀ ਨਾ ਕਰ, ਰੱਬ ਭਲੀ ਕਰੂਗਾ। ਉਹ ਡੇਰਿਓਂ ਮੁੜੀ ਜਾ ਰਹੀ ਸੀ ਤਾਂ ਰਾਹ ਵਿੱਚ ਉਸ ਨੂੰ ਅਰਜਨ ਮਿਲ ਗਿਆ। ਉਹ ਪਹਿੇ ਦੇ ਇੱਕ ਪਾਸੇ ਹੋ ਕੇ ਖੜ ਗਿਆ ਤੇ ਛੇਤੀ ਛੇਤੀ ਗੱਲਾਂ ਕਰਨ ਲੱਗੇ। ਹਰਨਾਮੀ ਨੇ ਸਾਰੀ ਗੱਲ ਦੱਸੀ, ਆਖਿਆ, ਮੈਂ ਤਾਂ ਕਮਲੀ ਕੀਤੀ ਪਈ ਆਂ ਜੈਖਾਨੇ ਦੇ ਨੇ, ਤੈਨੂੰ ਕੀ, ਭੋਗਦੀ ਤਾਂ ਮੈਂ ਆਂ। ਫੇਰ ਕੀ ਕਹਿੰਦਾ ਸੰਤ? ਆਥਣੇ ਆਈ, ਤਵੀਤ ਦੇਣਗੇ। ਸੰਤਾਂ ਨੂੰ ਦੱਸ ਆਈ ਆਂ ਸਾਰੀ ਗੱਲ, ਕਹਿੰਦੇ ਚਰਨਦਾਸ ਨੂੰ ਮਿਲ, ਉਹਨੂੰ ਵੀ ਮਿਲ ਆਈ ਆਂ, ਕਹਿੰਦਾ ਕੱਲ ਨੂੰ। ਚੰਗਾ ਤੂੰ ਚੱਲ ਘਰ ਨੂੰ, ਮੈਂ ਕਰਦਾ ਗੱਲ ਚਰਨਦਾਸ ਨਾਲ। ਅਰਜਨ ਡੇਰੇ ਨੂੰ ਆ ਗਿਆ। ਉਹ ਪਿੰਡ ਆ ਵੜੀ। ਬਾਬਿਓ, ਗਿੰਦਰ ਦੀ ਬਹੂ ਆਈ ਸੀ ਤੁਹਾਡੇ ਕੋਲ, ਉਹਦਾ ਕਰੋ ਕਲਿਆਣ ਕੋਈ, ਉਹਨੇ ਤਾਂ ਕੰਜਰ ਦੇ ਪੁੱਤ ਨੇ ਸਾਹ ਲੈਣਾ ਵੀ ਦੁੱਭਰ ਕਰ ਰੱਖਿਆ ਵਿਚਾਰੀ ਦਾ। ਅਰਜਨ ਨੇ ਪਾਸੇ ਲਿਜਾ ਕੇ ਚਰਨਦਾਸ ਨੂੰ ਆਖਿਆ।
ਲਾਜ ਹੋ ਜੂ ਭਤੀਜ, ਗੱਲ ਕਰ। ਗੱਲ ਕੀ ਕਰਨੀ ਐ? ਥੋਡੀ ਸੇਵਾ ਕਰ ਦਿੰਨੇ ਆਂ, ਤੂੰ ਸਿਆਣਾ ਹੀ ਐ, ਅਰਜਨ ਨੇ ਰਮਜ਼ ਮਾਰੀ। ਤੇ ਫਿਰ ਰਾਤ ਨੂੰ ਡੇਰੇ ਆ ਕੇ ਅਰਜਨ ਚਰਨਦਾਸ ਨੂੰ ਸੌ ਦਾ ਇੱਕ ਨੋਟ ਫੜਾ ਗਿਆ। ਪ੍ਰਾਗਦਾਸ ਨੂੰ ਉਹ ਨਹੀਂ ਮਿਲਿਆ। ਚਰਨਦਾਸ ਨੂੰ ਹਰਨਾਮੀ ਨਾਲ ਅਰਜਨ ਦੇ ਸੰਬੰਧਾਂ ਦਾ ਪਹਿਲਾਂ ਹੀ ਪਤਾ ਸੀ। ਪਿੰਡ ਵਿੱਚ ਉੜਦੀ-ਉੜਦੀ ਗੱਲ ਹਰ ਕਿਸੇ ਦੇ ਕੰਨ ਤੱਕ ਪਹੁੰਚ ਜਾਂਦੀ ਹੈ। ਲੋਕ ਮੂੰਹੋਂ ਮੂੰਹ ਗੱਲਾਂ ਕਰਦੇ ਹਨ। ਇਹ ਵੱਖਰੀ ਗੱਲ ਹੈ ਕਿ ਡੰਡ ਕਦੇ ਹੀ ਕੋਈ ਪਾਉਂਦਾ। ਪਿੰਡ ਤਾਂ ਇੱਕ ਸਮੁੰਦਰ ਹੁੰਦਾ ਹੈ, ਜਿਸ ਵਿੱਚ ਲੱਖਾਂ ਤੂਫਾਨ ਉੱਠਦੇ ਹਨ, ਪਰ ਸਮੁੰਦਰ ਫੇਰ ਵੀ ਸ਼ਾਂਤ ਦਾ ਸ਼ਾਂਤ ਰਹਿੰਦਾ ਹੈ। ਦੂਜੇ ਦਿਨ ਆਥਣ ਵੇਲੇ ਹਰਨਾਮੀ ਡੇਰੇ ਆਈ। ਉਹ ਚਰਨਦਾਸ ਨੂੰ ਹੀ ਮਿਲੀ। ਚਰਨਦਾਸ ਨੇ ਤਿੰਨ ਤਵੀਤ ਤੇ ਇੱਕ ਡੰਗ ਪੀਣ ਵਾਲੀ ਦਵਾਈ ਸੰਤਾਂ ਤੋਂ ਪਹਿਲਾਂ ਹੀ ਉਹਦੀ ਖਾਤਰ ਲੈ ਕੇ ਰੱਖੀ ਸੀ। ਪੁੜੀ ਵਿੱਚ ਬੰਨ੍ਹੀ ਹੋਈ ਰਾਖ ਵੀ। ਇੱਕ ਤਵੀਤ ਰਾਤ ਦੀ ਰੋਟੀ ਤੋਂ ਬਾਅਦ ਤੌੜੀ ਦੇ ਦੁੱਧ ਵਿੱਚ ਘੋਲ ਕੇ ਪਿਆਉਣਾ ਸੀ। ਉਹਦਾ ਬਿਸਤਰਾ ਵਿਛਾਉਣ ਵੇਲੇ ਮੰਜੇ ਦੇ ਚਾਰੇ ਪਾਵਿਆਂ ਨੂੰ ਰਾਖ ਦਾ ਟਿੱਕਾ ਕਰਨਾ ਸੀ। ਚੌਥੇ ਦਿਨ ਦੁੱਧ ਵਿੱਚ ਤਵੀਤ ਦੀ ਥਾਂ ਦਵਾਈ ਘੋਲ ਕੇ ਪਿਆਉਣੀ ਸੀ। ਇਹ ਦਵਾਈ ਵੀ ਇੱਕ ਪੁੜੀ ਵਿੱਚ ਬੰਨ੍ਹੀ ਹੋਈ ਸੀ, ਰਾਖ ਵਰਗੀ ਹੀ ਕੋਈ ਚਿੱਟੀ-ਚਿੱਟੀ ਜਿਹੀ ਚੀਜ਼। ਚਰਨਦਾਸ ਨੇ ਹਰਨਾਮੀ ਨੂੰ ਸਮਝਾਇਆ ਕਿ ਉਹ ਗਿੰਦਰ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ, ਸਭ ਕੁਝ ਚੋਰੀ-ਚੋਰੀ ਕਰਨਾ ਹੈ। ਦੁੱਧ ਤਾਂ ਉਹ ਨਿੱਤ ਹੀ ਰਾਤ ਨੂੰ ਰੋਟੀ ਤੋਂ ਬਾਅਦ ਪੀਂਦੇ। ਹਰਨਾਮੀ ਦੋ ਬਾਟੀਆਂ ਵਿੱਚ ਦੁੱਧ ਪਾ ਲੈਂਦੀ। ਰੋਟੀ ਖਾ ਕੇ ਗਿੰਦਰ ਮੰਜੇ ਉੱਤੇ ਲੇਟਿਆ ਪਿਆ ਹੁੰਦਾ ਜਾਂ ਮੈਂਸ ਦੀ ਖੁਰਲੀ ਵਿੱਚ ਹੱਥ ਮਾਰਨ ਜਾਂਦਾ। ਉਹ ਚੁੱਪ ਕਰਕੇ ਉਹਦੀ ਬਾਟੀ ਵਿੱਚ ਤਵੀਤ ਘੋਲਦੀ ਤੇ ਕਾਗਜ਼ ਚੁੱਲ੍ਹੇ ਵਿੱਚ ਸੁੱਟ ਦਿੰਦੀ। ਆਪਣੀ ਬਾਟੀ ਦਾ ਦੁੱਧ ਦਬਾ ਸੱਟ ਪੀ ਲੈਂਦੀ। ਉਹਨੂੰ ਕਹਿੰਦੀ ਕਿ ਉਹ ਬਾਟੀ ਚੁੱਕ ਲਵੇ, ਨਹੀਂ ਤਾਂ ਦੁੱਧ ਠੰਡਾ ਹੋ ਕੇ ਪਾਣੀ ਬਣ ਜਾਵੇਗਾ। ਦਵਾਈ ਪਿਆਉਣ ਵਾਲੇ ਦਿਨ ਵੀ ਉਹਨੇ ਇਹੀ ਕੀਤਾ। ਮੰਜੇ ਉੱਤੇ ਗਿੰਦਰ ਦਾ ਬਿਸਤਰਾ ਵਿਛਾਉਂਦੀ ਉਹ ਪਤਾ ਨਹੀਂ ਕਿਹੜੇ ਵੇਲੇ ਰਾਖ ਦੇ ਟਿੱਕੇ ਮੰਜੇ ਦੇ ਚਾਰੇ ਪਾਵਿਆਂ ਨੂੰ ਲਾ ਜਾਂਦੀ। ਪਹਿਲੇ ਤਵੀਤ ਨਾਲ ਹੀ ਗਿੰਦਰ ਦੂਜੇ ਦਿਨ ਬੋਲਿਆ ਨਹੀਂ ਤੇ ਫਿਰ ਚੌਥੇ ਦਿਨ ਦਵਾਈ ਦੇਣ ਤੋਂ ਬਾਅਦ ਤਾਂ ਬਿਲਕੁਲ ਹੀ ਸੁਧਰ ਗਿਆ। ਚੁੱਪਚਾਪ ਕੰਮ ਕਰਦਾ ਫਿਰਦਾ ਰਹਿੰਦਾ, ਖੇਤ ਜਾਂਦਾ, ਪਹਿਲਾਂ ਵਾਂਗ ਘਰ ਵਿੱਚ ਝੱਜੂ ਨਾ ਪਾਉਂਦਾ। ਰਾਤ ਨੂੰ ਮੰਜੇ ਤੋਂ ਉੱਠ ਕੇ ਵਿਹੜੇ ਵਿੱਚ ਫਿਰਦਾ ਵੀ ਨਾ। ਹਰਨਾਮੀ ਸੰਤ ਪ੍ਰਾਗਦਾਸ ਦੇ ਤਵੀਤਾਂ ਨੂੰ ਅਚਰਜ ਮੰਨਦੀ। ਇੱਕ ਦਿਨ ਆਥਣ ਵੇਲੇ ਸੱਥ ਵਿੱਚ ਬੈਠਾ ਉਹ ਉੱਚੀ-ਉੱਚੀ ਬੋਲਣ ਲੱਗ ਪਿਆ। ਕਿਸੇ ਨੂੰ ਕੋਈ ਸਮਝ ਨਾ ਆਈ ਕਿ ਉਹ ਕੀ ਬੋਲ ਰਿਹਾ ਹੈ। ਬਸ ਇੱਕੋ ਸਾਹ ਬੋਲੀ ਜਾ ਰਿਹਾ ਸੀ। ਮੂੰਹ ਵਿੱਚੋਂ ਝੱਗ ਜਿਹੀ ਵੀ ਸੁੱਟ ਰਿਹਾ ਸੀ ਤੇ ਫੇਰ ਇੱਕਦਮ ਚੁੱਪ ਹੋ ਕੇ ਉਹ ਧਰਤੀ ਉੱਤੇ ਲੇਟ ਗਿਆ। ਔਖੇ-ਔਖੇ ਸਾਹ ਲੈ ਕੇ ਅੱਖਾਂ ਮੀਚ ਲਈਆਂ। ਸੱਥ ਵਿੱਚ ਹੋਰ ਬੰਦੇ ਵੀ ਬੈਠੇ ਸਨ। ਝੰਡੇ ਦਾ ਮੁੰਡਾ ਹਰਦਿੱਤਾ ਭੱਜ ਕੇ ਪਾਣੀ ਲੈ ਆਇਆ। ਦੋ ਜਣਿਆਂ ਨੇ ਉਹਨੂੰ ਬੈਠਾ ਕੀਤਾ। ਪਾਣੀ ਦੀ ਕੌਲੀ ਮੂੰਹ ਨੂੰ ਲਾਈ। ਉਹਨੇ ਪਾਣੀ ਪੀ ਲਿਆ ਤੇ ਅੱਖਾਂ ਝਮਕਣ ਲੱਗਿਆ।
ਇੱਕ ਬੰਦੇ ਨੇ ਗੜਬੀ ਵਿੱਚੋਂ ਪਾਣੀ ਦੀ ਉਂਗਲ ਭਰ ਕੇ ਉਹਦਾ ਮੂੰਹ ਧੋ ਦਿੱਤਾ। ਉਹਨੂੰ ਸੁਰਤ ਆ ਗਈ ਸੀ। ਉਹ ਖੜ੍ਹਾ ਹੋਇਆ ਤੇ ਵਾਖਰੂ ਵਾਖਰੂ ਕਰਨ ਲੱਗਿਆ। ਪਾਣੀ ਪਿਆਉਣ ਵਾਲੇ ਬੰਦੇ ਨੇ ਉਹਦੇ ਕੱਪੜੇ ਝਾੜ ਦਿੱਤੇ ਤੇ ਬਾਹੋਂ ਫੜ ਕੇ ਉਹਨੂੰ ਘਰ ਛੱਡਣ ਤੁਰ ਪਿਆ। ਗਿੰਦਰ ਦੀ ਇਹ ਹਾਲਤ ਸੁਣ ਕੇ ਆਂਢਣਾਂ ਗੁਆਂਢਣਾਂ ਉਹਨਾਂ ਦੇ ਘਰ ਆ ਗਈਆਂ। ਉਹਦਾ ਹਾਲ ਪੁੱਛਣ ਲੱਗੀਆਂ। ਹਰਨਾਮੀ ਉਤਲੇ ਮਨੋਂ ਡੁਸਕਦੀ ਫਿਰ ਰਹੀ ਸੀ। ਕਦੇ ਉਹਦੀਆਂ ਲੱਤਾਂ ਘੁੱਟਦੀ ਤੇ ਕਦੇ ਸਿਰ। ਬਿੰਦੇ ਬਿੰਦੇ ਪੁੱਛਦੀ, ਚਾਹ ਕਰਾਂ? ਫਫੜੇ ਕਰਨ ਲੱਗੀ। ਪਤਾ ਨਹੀਂ ਕਿਹੜੀ ਚੰਦਰੀ ਬਾਦ ਪੈ ਗਈ ਮੇਰੇ ਘਰ ਨੂੰ, ਕਿੱਥੋਂ ਗ੍ਰਹਿ ਡਿੱਗਿਆ, ਹੇ ਪਰਮਾਤਮਾ। ਗਿੰਦਰ ਤਾਂ ਭਾਈ ਕਿੱਦਾਂ ਦਾ ਚੁੱਪ ਕੀਤਾ ਜਾ ਮੈਂ ਦੇਖੀ ਜਾਨਾ। ਅੱਗੇ ਤਾਂ ਬੋਲਦਾ ਚਾਲਦਾ ਵੀ ਸੁਣਦਾ। ਚੌਂ ਪੰਜਾਂ ਦਿਨਾਂ ਵਿੱਚ ਖਬਰੇ ਕੀ ਪਹਿਰ ਗਿਆ ਚੰਦਰੇ ਨੂੰ। ਪ੍ਰੀਤਮ ਦੀ ਮਾਂ ਝੌਰਾ ਕਰਨ ਲੱਗੀ। ਨੰਦ ਕੁਰ ਨੇ ਸਲਾਹ ਦਿੱਤੀ, ਕੁੜੇ ਹਰਨਾਮ ਕੁਰੇ, ਇਹਨੂੰ ਤਾਂ ਡੇਰੇ ਲੈ ਜਾ ਸੰਤਾਂ ਦੇ, ਝੱਟ ਦੇ ਕੇ, ਜਾਂ ਇੱਥੇ ਘਰੇ ਸੱਦ ਲੈ ਮਹੰਤ ਚਰਨਦਾਸ ਨੂੰ, ਹੱਥ ਹੌਲਾ ਪਾ ਜੂ, ਰਾਮ ਆਜੂ ਭੈਣੇ। ਤੇ ਪ੍ਰੀਤਮ ਜਦੋਂ ਆਥਣ ਘਰ ਆਇਆ, ਨੂੰਹ ਸੱਸ ਨੇ ਉਹਨੀ ਪੈਰੀਂ ਉਹਨੂੰ ਸਾਧ ਦੇ ਡੇਰੇ ਭੇਜ ਦਿੱਤਾ। ਚਰਨਦਾਸ ਨੇ ਆ ਕੇ ਹੱਥ ਹੌਲਾ ਕੀਤਾ। ਗਿੰਦਰ ਚੁੱਪਚਾਪ ਮੰਜੇ ਉੱਤੇ ਟਿਕਿਆ ਪਿਆ ਸੀ। ਛਾਤੀ ਉੱਤੇ ਹੱਥ ਜੋੜ ਕੇ ਰੱਖੇ ਹੋਏ ਸਨ। ਉਹ ਤਾਂ ਅਸਮਾਨ ਵੱਲ ਵੇਖ ਰਿਹਾ ਸੀ, ਅੱਖਾਂ ਟੱਡੀਆਂ ਹੋਈਆਂ, ਜਿਵੇਂ ਕੁਝ ਅਦਿੱਖ ਦੇਖ ਰਿਹਾ ਹੋਵੇ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।